ਵੱਡੇ ਵੱਡੇ ਸਿੰਗਰ, ਬੜਾ ਵੱਡਾ ਉਪਰਾਲਾ ਉਹਨਾਂ ਦਾ, ਪੰਜ ਪੰਜ ਕਰੋੜ ਰੁਪਈਆ ਕਹਿੰਦੇ ਅਸੀਂ ਦਾਨ ਕਰਤਾ, ਕੋਈ ਕਹਿੰਦਾ ਦੋ ਕਰੋੜ ਕਰਤਾ, ਕੋਈ ਕਹਿੰਦਾ ਚਾਰ ਕਰੋੜ ਕਰਤਾ। ਪਰ ਮੈਨੂੰ ਇੱਕ ਚੀਜ਼ ਦੱਸ ਦਿਓ, ਕਿਤੇ ਦਿਖਦਾ ਵੀ ਕਿਹਨੂੰ ਪੈਸਾ ਦਿੱਤਾ? ਬੋਲ ਰਿਹਾ ਕਿਤੇ ਪੈਸਾ? ਮੈਂ ਅੱਜ ਅਨਾਉਂਸ ਕਰ ਦੇਣਾ ਜੀ ਮੈਂ ਵੀਹ ਕਰੋੜ ਲਾਉਂਗਾ, ਇਹ ਬੋਲੇ ਤਾਂ ਸਹੀ। ਮੈਨੂੰ ਕਈ ਸੱਜਣਾਂ ਨੇ, ਕਈ ਪੱਤਰਕਾਰਾਂ ਦੇ ਟੈਲੀਫੋਨ ਆਏ ਤੇ ਮੈਨੂੰ ਪੁੱਛਿਆ, ਕਹਿੰਦੇ ਬਾਈ ਜੀ ਤੁਸੀਂ ਨਹੀਂ ਜਾ ਰਹੇ ਕਿਤੇ ਵੀ, ਕੋਈ ਹੜ੍ਹ ਪੀੜਤਾਂ ਦੀ ਕੋਈ ਮਦਦ ਨਹੀਂ ਕਰ ਰਹੇ, ਕਿਤੇ ਕੋਈ ਗਏ ਨਹੀਂ, ਕੋਈ ਤੁਹਾਡੀ ਕੋਈ ਫੋਟੋ ਨਹੀਂ ਆਈ, ਕੋਈ ਤੁਸੀਂ ਵੀ ਕੋਈ ਮਾੜਾ ਮੋਟਾ ਕੋਈ ਕਰਨਾ ਸੀ। ਤਾਂ ਮੈਂ ਉਹਨਾਂ ਨੂੰ ਇੱਕੋ ਹੀ ਜਵਾਬ ਦਿੱਤਾ, ਮੈਂ ਕਿਹਾ ਯਾਰ ਭਾਈ ਸਭ ਤੋਂ ਪਹਿਲਾਂ ਨਾ ਜਦੋਂ ਆਪਾਂ ਅੱਜ ਕੱਲ੍ਹ ਸਾਰੇ ਹੀ ਆਪਾਂ ਜਹਾਜ਼ 'ਚ ਚੜ੍ਹੇ ਹੋਏ ਹਾਂ, ਤੇ ਜਹਾਜ਼ ਦੇ ਵਿੱਚ ਨਾ ਏਅਰ ਹੋਸਟਸ ਇੱਕ ਅਨਾਉਂਸਮੈਂਟ ਕਰਦੀ ਹੁੰਦੀ ਹੈ ਜਦੋਂ ਜਹਾਜ਼ ਉੱਡਣ ਤੋਂ ਪਹਿਲਾਂ ਵੀ ਜੇ ਬਾਈ ਚਾਂਸ ਆਕਸੀਜਨ ਦੀ ਕਮੀ ਆ ਜੇ ਤਾਂ ਆ ਉੱਪਰੋਂ ਤੁਹਾਡੇ ਉਹ ਮਾਸਕ ਡਿੱਗਣਗੇ, ਤੇ ਸਭ ਤੋਂ ਪਹਿਲਾਂ ਆਪਦੇ ਮਾਸਕ ਲਾਉਣਾ, ਫਿਰ ਦੂਜਿਆਂ ਦੀ ਮਦਦ ਕਰਨੀ। ਤੇ ਇਹ ਨਾ ਹੋਵੇ ਵੀ ਤੁਹਾਡਾ ਆਪਦਾ ਸਾਹ ਚੜ੍ਹਦੇ ਤੇ ਦੂਜਿਆਂ ਦੇ ਮਾਸਕ ਲਾਉਂਦੇ ਤੁਰੇ ਫਿਰੋ। ਸੋ ਮੈਂ ਪਹਿਲਾਂ ਆਪਦਾ ਘਰ ਤਕੜਾ ਕਰਦਾ ਸੀ ਕਿ ਕਿਤੇ ਇਹ ਨਾ ਹੋਵੇ ਲੋਕਾਂ ਦੀ ਮਦਦ ਕਰਦੇ ਕਰਦੇ ਮੈਂ ਆਪਦਾ ਹਲਕਾ ਡਬੋ ਲਾਂ। ਮੈਨੂੰ ਸਭ ਤੋਂ ਵੱਡੀ ਪਹਿਲੀ ਪ੍ਰਾਇਓਰਟੀ ਇਹ ਆ, ਪਹਿਲੀ ਪ੍ਰਾਇਓਰਟੀ ਮੇਰੀ ਇਹ ਆ ਵੀ ਗਿੱਦੜਬਾਹੇ ਹਲਕੇ ਦਾ ਇੱਕ ਓੜਾ ਵੀ ਕਿਤੇ ਖਰਾਬ ਨਾ ਹੋਵੇ, ਔਰ ਹਰ ਥਾਂ ਤੇ ਅਸੀਂ ਨਿਗਾਹ ਰੱਖੀ ਵੀ ਆ। ਡੇਲੀ ਤਿੰਨ ਮੁੰਡਿਆਂ ਦੀ ਮੈਂ ਡਿਊਟੀ ਲਾਈ ਵੀ ਆ, ਜਿਨ੍ਹਾਂ ਨੇ ਸਵੇਰ ਤੇ ਸ਼ਾਮ ਮੈਨੂੰ ਰਿਪੋਰਟ ਕਰਨੀ ਆ। ਕਾਕਾ ਜੀ ਖੜੇ ਆ, ਧਰਮਿੰਦਰ ਖੜਾ, ਇੱਕ ਆਪਣਾ ਨਵੀਨ ਆ। ਇਹਨਾਂ ਨੇ ਸਾਰੇ ਪਿੰਡਾਂ 'ਚ ਫੋਨ ਤੁਹਾਨੂੰ ਆਉਂਦੇ ਹੋਣੇ ਆ ਕਿ ਬਾਈ ਕੋਈ ਪ੍ਰੋਬਲਮ ਤਾਂ ਨਹੀਂ, ਤੁਸੀਂ ਸਾਰੇ ਪੰਚ ਸਰਪੰਚ ਬੈਠੇ ਹੋ। ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਆ ਮੈਂ ਨਾਲ ਦੀ ਨਾਲ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਲਾਈਨ ਤੇ ਲੈ ਕੇ ਫਟ ਹੱਲ ਕਰਦੇ ਆ ਵੀ ਯਾਰ ਸਾਡੇ ਇੱਥੋਂ ਪਾਣੀ ਪੈ ਗਿਆ, ਇਹਨੂੰ ਬਾਹਰ ਕੱਢੋ, ਸਾਡੇ ਇਹ ਛੱਪੜ ਭਰ ਗਏ, ਇਹਨਾਂ ਦਾ ਇੰਤਜ਼ਾਮ ਕਰੋ। ਅਗਲੇ ਦਿਨ ਸ਼ਾਮ ਤਾਈਂ ਸਾਰਾ ਹੱਲ ਹੋਇਆ। ਮੈਨੂੰ ਇਹ ਹੈ ਵੀ ਪਹਿਲਾਂ ਆਪਦਾ ਘਰ ਸੰਭਾਲ ਲਈਏ, ਆਪਦੇ ਘਰ 'ਚ ਕੋਈ ਪ੍ਰੋਬਲਮ ਨਾ ਹੋਵੇ, ਤਾਂ ਕਿ ਆਪਣੇ ਬੰਦੇ ਇੰਨੇ ਤਕੜੇ ਹੋਣ ਜਦੋਂ ਪਾਣੀ ਨਿਕਲ ਜੇ। ਪੰਜਾਬੀਆਂ ਦੀ ਦੇਖੋ ਇੱਕ ਗੱਲ ਤਾਂ ਬੜੀ ਖਾਸ ਆ, ਆਪਾਂ ਸਾਰੇ ਇਸ ਮਿੱਟੀ ਦੇ ਜੰਮਪਲ ਆ ਕਿ ਅੱਜ ਦੀ ਘੜੀ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਕੋਈ ਰੋਟੀ ਜਾਂ ਕੋਈ ਸੌਣ ਦਾ ਪ੍ਰਬੰਧ ਜਾਂ ਰਹਿਣ ਦਾ ਪ੍ਰਬੰਧ ਨਾ ਹੋਇਆ ਹੋਵੇ। ਇੰਨੀਆਂ ਕੁ ਟੀਮਾਂ ਉੱਥੇ ਪਹੁੰਚ ਚੁੱਕੀਆਂ, ਇੰਨੀਆਂ ਕੁ ਸੰਸਥਾਵਾਂ, ਸਰਕਾਰ ਵੀ, ਹਰੇਕ ਪਾਰਟੀ ਵਾਲੇ ਵੀ ਪਹੁੰਚ ਗਏ। ਮੈਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਨਾ, ਜਿੰਨੇ ਜੋਗੇ ਹੈਗੇ ਸਾਰੇ ਆਪੋ ਆਪਣੀ ਮਦਦ ਕਰ ਰਹੇ ਆ। ਰੋਟੀ ਹਰੇਕ ਨੂੰ ਮਿਲ ਰਹੀ ਆ ਕੈਂਪਾਂ ਦੇ ਵਿੱਚ, ਰਹਿਣ ਦਾ ਪ੍ਰਬੰਧ ਹਰੇਕ ਦਾ ਹੋ ਗਿਆ। ਜਿਹੜਾ ਹੁਣ ਤੁਸੀਂ ਸਮਾਨ ਇੱਥੋਂ ਲੈ ਕੇ ਜਾਓਗੇ, ਮੇਰੇ ਹਿਸਾਬ ਨਾਲ ਉਹ ਠੀਕ ਨਹੀਂ, that is wastage of money.
ਤੇ ਟਾਈਮ ਤੁਹਾਡਾ, ਜਦੋਂ ਜ਼ਰੂਰਤ ਹੋਈ ਉਦੋਂ ਜਾਵਾਂਗੇ ਆਪਾਂ, ਜਦੋਂ ਅਸਲ ਉਹਨਾਂ ਦੀ ਜ਼ਰੂਰਤ ਹੋਈ। ਹੁਣ ਨਾ ਟਾਈਮ ਖਰਾਬ ਕਰੋ, ਕਿਉਂਕਿ ਹੁਣ ਉਹਨਾਂ ਕੋਲ ਸਾਰਾ ਸਮਾਨ ਪਹੁੰਚ ਚੁੱਕਿਆ। ਇਹ ਆਪਣੀ ਹੜ੍ਹ ਪੀੜਤਾਂ ਦੀ ਮਦਦ ਲਈ ਮੈਂ ਅਕਾਊਂਟ ਖੁਲਾਇਆ ਆਪਣੀ ਸਿਮਰਨ, ਇਸੇ ਸਿਮਰਨ ਫਾਊਂਡੇਸ਼ਨ ਦੇ ਨਾਮ ਤੇ ਬੈਂਕ ਦੇ ਵਿੱਚ ਆਪਾਂ ਅਕਾਊਂਟ ਖੁਲਾਇਆ। ਮੇਰੀ ਇੱਛਾ ਇਹ ਸੀ ਕਿ ਪੰਜ ਸੌ ਰੁਪਏ ਦੇ ਹਿਸਾਬ ਨਾਲ ਕਿੱਲੇ ਦਾ ਆਪਾਂ ਪਾ ਲਾਂਗੇ। ਜਦੋਂ ਪਰਮਾਤਮਾ ਨੇ ਚਾਹਿਆ ਵੀ ਸਭ ਕੁਝ ਸੁੱਖ ਸ਼ਾਂਤੀ ਨਾਲ ਆਪਣਾ ਨਿਬੜ ਗਿਆ, ਪਾਣੀ ਸਾਰਾ ਆਪਣਾ ਨਿਕਲ ਗਿਆ, ਝੋਨਾ ਆਪਾਂ ਵੱਢਣ ਲੱਗ ਪਏ। ਕਿਉਂਕਿ ਦੇਖੋ ਉਸ ਪਰਮਾਤਮਾ ਨੇ ਬੜੀ ਆਪਣੇ ਤੇ ਰਹਿਮਤ ਕੀਤੀ। ਉਹਨਾਂ ਲੋਕਾਂ ਵੱਲ ਦੇਖੋ ਜਿਨ੍ਹਾਂ ਦਾ ਸਾਰਾ ਕੁਝ ਉੱਜੜ ਗਿਆ, ਘਰ-ਬਾਰ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ, ਇਸ ਵੇਲੇ ਉਹ ਸੜਕ ਤੇ ਆ ਗਏ। ਅਸਲ ਮਦਦ ਉਹਨਾਂ ਦੀ ਉਦੋਂ ਹੋਣੀ ਆ ਜਦੋਂ ਜਾ ਕੇ ਆਪਾਂ ਉਹਨਾਂ ਨੂੰ, ਔਰ ਮੇਰਾ ਇਹ ਇਰਾਦਾ ਇੱਕ ਪਿੰਡ, ਵੱਡਾ ਪਿੰਡ, ਤੁਹਾਡੀ ਰਾਸ਼ੀ ਦੇ ਹਿਸਾਬ ਨਾਲ ਜਿੰਨੇ ਪੈਸੇ ਆਪਣੇ ਕੋਲੇ ਆ ਜਾਣਗੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਵੀ ਸੱਜਣ, ਚਾਹੇ ਕੋਈ ਬਾਹਰ ਪੰਜਾਬੀ ਬੈਠਾ, ਚਾਹੇ ਕੋਈ ਇੱਥੇ ਹਿੰਦੁਸਤਾਨ ਦੇ ਵਿੱਚ, ਚਾਹੇ ਕੋਈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੋਈ ਕਰਨਾ ਚਾਹੁੰਦਾ, ਸਾਫ਼ ਸੁਥਰਾ ਪਾਰਦਰਸ਼ੀ ਅਕਾਊਂਟ ਸਟੇਟਮੈਂਟ ਡੇਲੀ ਦੀ ਡੇਲੀ ਅਸੀਂ ਅਪਡੇਟ ਕਰਿਆ ਕਰਾਂਗੇ। ਇਹ ਸਾਡਾ ਅਕਾਊਂਟ ਆ, ਕਿੱਥੇ ਪੈਸਾ ਜਾਂਦਾ ਮੈਂ ਖੁਦ ਮੋਨੀਟਰ ਕਰੂੰਗਾ ਔਰ ਮੈਂ ਇੱਕ ਇੱਕ ਪੈਸੇ ਦਾ ਜਵਾਬਦੇਹ ਹੋਊਂਗਾ ਕਿ ਸਾਡਾ ਪੈਸਾ ਕਿੱਥੇ ਲੱਗਿਆ। ਔਰ ਮੇਰਾ ਇਹ ਇਰਾਦਾ ਮੇਰਾ ਇਹ ਆ ਕਿ ਜਦੋਂ ਪਾਣੀ ਨਿਕਲ ਗਿਆ ਉਹਨਾਂ ਦੀਆਂ ਜ਼ਮੀਨਾਂ ਨੂੰ ਆਪਾਂ ਬਹਾਲ ਕਰਕੇ ਦੇਈਏ। ਪੈਸੇ ਦੇ ਹਿਸਾਬ ਨਾਲ ਇੱਕ ਪਿੰਡ ਲੈ ਲਈਏ, ਚਾਹੇ ਦੋ ਪਿੰਡ ਲੈ ਲਈਏ, ਚਾਹੇ ਆਪਾਂ ਤਿੰਨ ਪਿੰਡ ਲੈ ਲਈਏ, ਉਹ ਬੰਦਿਆਂ ਨੂੰ ਪਤਾ ਵੀ ਨਾ ਲੱਗੇ ਕਿ ਸਾਡੀ ਕੌਣ ਜ਼ਮੀਨ ਵਾਹ ਗਿਆ ਤੇ ਕੌਣ ਬੀਜ ਗਿਆ। ਉਹਨਾਂ ਤੋਂ ਇੱਕ ਪੈਸਾ ਤੱਕ ਨਹੀਂ ਲੈਣਾ। ਜਿਹੜੇ ਜਮਾਂ ਗਰੀਬ ਆ ਉਹਨਾਂ ਨੂੰ ਆਪਾਂ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਦੇ ਘਰਾਂ ਦੀ ਮਦਦ ਕਰਕੇ ਆਈਏ। ਆਪਣੇ ਮਨ ਨੂੰ ਵੀ ਸਕੂਨ ਹੋਵੇ ਕਿ ਅਸੀਂ ਯਾਰ ਪੈਸੇ ਪਾਏ ਸੀ ਸਿਮਰਨ ਫਾਊਂਡੇਸ਼ਨ ਦੇ ਖਾਤੇ ਦੇ ਵਿੱਚ ਤੇ ਸਾਡੇ ਪੈਸੇ ਸਹੀ ਲੱਗ ਗਏ। ਔਰ ਡੇਲੀ ਦੀ ਡੇਲੀ ਆਪਾਂ ਜੋ ਕਰਿਆ ਕਰਾਂਗੇ, ਇੱਕ ਟੀਮ ਬਣਾਵਾਂਗੇ ਔਰ ਉਹ ਡੇਲੀ ਦੀ ਡੇਲੀ ਫੇਸਬੁੱਕ ਤੇ ਅਪਡੇਟ ਕਰਿਆ। ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਮੇਰੇ ਇੱਕ ਮਨ 'ਚ ਖਿਆਲ ਆਇਆ ਸੀ, ਵੱਡੇ ਵੱਡੇ ਸਿੰਗਰ, ਬੜਾ ਵੱਡਾ ਉਪਰਾਲਾ ਉਹਨਾਂ ਦਾ, ਪੰਜ ਪੰਜ ਕਰੋੜ ਰੁਪਈਆ ਕਹਿੰਦੇ ਅਸੀਂ ਦਾਨ ਕਰਤਾ, ਕੋਈ ਕਹਿੰਦਾ ਦੋ ਕਰੋੜ ਕਰਤਾ, ਕੋਈ ਕਹਿੰਦਾ ਚਾਰ ਕਰੋੜ ਕਰਤਾ।
ਪਰ ਮੈਨੂੰ ਇੱਕ ਚੀਜ਼ ਦੱਸ ਦਿਓ, ਕਿਤੇ ਦਿਖਦਾ ਵੀ ਕਿਹਨੂੰ ਪੈਸਾ ਦਿੱਤਾ? ਬੋਲ ਰਿਹਾ ਕਿਤੇ ਪੈਸਾ? ਮੈਂ ਅੱਜ ਅਨਾਉਂਸ ਕਰ ਦੇਣਾ ਜੀ ਮੈਂ ਵੀਹ ਕਰੋੜ ਲਾਉਂਗਾ, ਤੇ ਬੋਲੇ ਤਾਂ ਸਹੀ। ਇਹ ਸਿਮਰਨ ਫਾਊਂਡੇਸ਼ਨ ਦੇ ਥਰੂ ਪੈਸਾ ਤੁਹਾਡਾ ਬੋਲੂਗਾ। ਇੱਕ ਇੱਕ ਪੈਸਾ ਆਪਾਂ ਜਿਹਨੂੰ ਦੇਣਾ ਚੈੱਕ ਕੱਟ ਕੇ ਦੇਵਾਂਗੇ, ਡੀਜ਼ਲ ਵਾਲਿਆਂ ਨੂੰ ਦੇਵਾਂਗੇ, ਇੱਥੋਂ ਆਪਦੇ ਟਰੈਕਟਰ ਲੈ ਕੇ ਜਾਵਾਂਗੇ, ਟਰਾਲੀਆਂ ਆਪਦੀਆਂ ਇੱਥੋਂ ਲੈ ਕੇ ਜਾਵਾਂਗੇ, ਰੇਹ ਆਪਾਂ ਇੱਥੋਂ ਲੈ ਕੇ ਜਾਵਾਂਗੇ, ਬੀਜ ਲੈ ਕੇ ਜਾਵਾਂਗੇ ਕਣਕ ਦਾ, ਹਰ ਚੀਜ਼ ਆਪਾਂ ਇੱਥੋਂ ਲੈ ਕੇ ਜਾਵਾਂਗੇ। ਅਗਲਿਆਂ ਨੂੰ ਵਾਹ ਕੇ, ਬੀਜ ਕੇ, ਖਾਲ ਪਾ ਕੇ, ਅਪ ਟੂ ਡੇਟ ਕਰਕੇ, ਚਾਹੇ ਇੱਕ ਪਿੰਡ ਲੈ ਲਈਏ ਤੇ ਉਹਨਾਂ ਨੂੰ ਇੱਕ ਮਿਸਾਲ ਬਣ ਕੇ ਦਿਖਾਵਾਂਗੇ ਕਿ ਐਂ ਮਦਦ ਹੁੰਦੀ ਆ। ਇਸ ਵੇਲੇ ਜਿਹੜੇ ਆਪਾਂ ਪੈਸੇ ਉੱਥੇ ਭੇਜ ਰਹੇ ਆ, ਸਮਾਨ ਭੇਜ ਰਹੇ ਆ, ਇਹਦਾ ਕੋਈ ਫਾਇਦਾ ਨਹੀਂ, ਇਹਨੂੰ ਬੰਦ ਕਰ ਦਿਓ, ਕਿਉਂਕਿ ਖਾਣ ਪੀਣ ਦਾ ਸਮਾਨ ਉਹਨਾਂ ਕੋਲੇ ਬਹੁਤ ਬਹੁਤ ਪਹੁੰਚ ਗਿਆ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਗੱਲ ਇਹ ਜਚੀ ਹੋਣੀ ਆ। ਤੁਹਾਡਾ ਇੱਕ ਇੱਕ ਬੜੀ ਕੜੀ ਮਿਹਨਤ ਦਾ ਪੈਸਾ, ਮੈਨੂੰ ਪਤਾ, ਮੈਂ ਖੁਦ ਜੱਟ ਹਾਂ, ਕਿ ਕਿੰਨਾ ਔਖਾ ਜ਼ਿਮੀਂਦਾਰੇ ਦੇ ਵਿੱਚ ਪੈਸਾ ਇਕੱਠਾ ਕਰਨਾ। ਸਾਰਾ ਦਿਨ ਜਾਨ ਮੁੱਠੀ 'ਚ ਰਹਿੰਦੀ ਆ, ਰੱਬ ਬੰਨੀ ਐਂ ਵੇਖੀ ਜਾਂਦੇ ਵੀ ਯਾਰ ਹੁਣ ਬੱਦਲ ਬਣ ਗਏ, ਹੁਣ ਧੁੱਪ ਆ ਗਈ, ਕਦੇ ਪਾਣੀ ਦੀ ਲੋੜ ਹੈਗੀ ਤੇ ਕਦੇ ਪਾਣੀ ਦੀ ਲੋੜ ਹੈ ਨਹੀਂ। ਕਦੇ ਤਾਂ ਅਰਦਾਸ ਕਰਦੇ ਵੀ ਰੱਬਾ ਮੀਂਹ ਪਾ ਦੇ, ਤੇ ਦੋ ਘੰਟੇ ਬਾਅਦ ਜਦੋਂ ਜ਼ਿਆਦਾ ਪਾ ਦਿੰਦਾ ਫੇਰ ਕਰਦੇ ਇਹਨੂੰ ਬੰਦ ਕਰ ਦੇ। ਸਾਰਾ ਦਿਨ ਆਪਾਂ ਰੱਬ ਤੇ ਹੀ ਡਿਪੈਂਡੈਂਟ ਆ ਤੇ ਜਾਨ ਐਂ ਰਹਿੰਦੀ ਆ ਮੁੱਠੀ 'ਚ, ਜਿੰਨਾ ਚਿਰ ਆੜ੍ਹਤੀਏ ਤੋਂ ਚੈੱਕ ਬਣ ਕੇ ਨਾ ਵਾਪਸ ਆ ਜਾਏ। ਮੈਂ ਨਹੀਂ ਚਾਹੁੰਦਾ ਤੁਹਾਡਾ ਇੱਕ ਵੀ ਪੈਸਾ ਕਿਤੇ ਗਲਤ ਥਾਂ ਤੇ ਲੱਗ ਜੇ ਜਾਂ ਤੁਹਾਡੀ ਦਿੱਤੀ ਵੀ ਦਾਨ ਕੀਤੀ ਰਾਸ਼ੀ ਕਿਸੇ ਗਲਤ ਹੱਥਾਂ ਦੇ ਵਿੱਚ ਦੀ ਗਲਤ ਥਾਂ ਤੇ ਲੱਗੇ। ਸੋ ਮੇਰੀਆਂ ਤਾਂ ਇਹੀ ਬੇਨਤੀਆਂ ਜੋ ਮੈਂ ਅੱਜ ਤੁਹਾਡੇ ਨਾਲ ਕਰਨੀਆਂ ਸੀ।